ਆਮੂ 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 ਵਿੱਚ ਵੜ ਗਿਆ। ਆਮੂ ਵਿੱਚ ਵੜ ਗਿਆ।
ਹਾਂ ਬਾਲ ਪੱਟੋ ਇਹਨਾਂ ਦੇ, ਬਾਲ ਪੱਟੋ।
ਦੀਦੀ ਕਹਿੰਦੀ ਮੈਂ
ਉਹ ਤਾਂ ਹਾਸੀ ਕਰ ਕਰ ਦੇਖ ਕੇ।
ਸਤਿ ਸ਼੍ਰੀ ਅਕਾਲ।
ਚਲ ਹੁਣ ਤੂੰ ਕਰਕੇ ਆ।
ਸਤਿ ਸ਼੍ਰੀ ਅਕਾਲ। ਕਮੈਂਟ ਯੂਜ਼ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰਿਓ।
ਉਹ ਬਸ ਆ ਜਾ ਇੱਧਰ ਜਾ। ਓਏ ਕਿੱਥੇ ਜਾਂਦੇ ਜਾਣਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੂੰ
ਅੱਜ ਘੋੜਾ ਉਹ ਇੱਕ।
ਚੱਲ ਪਿੱਛੇ।
ਅੱਜ ਘੋੜਾ
ਚਲੋ ਵੀ
ਘੋੜਾ ਬਣੋ, ਘੋੜਾ ਬਣੋ, ਘੋੜਾ।
ਨਾ ਪੁੱਤ ਬਾਈ, ਮੇਰੇ ਗੋਡੇ ਦੁਖਦੇ ਆ। ਨੋ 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 ਨੋ
ਜਾਈ ਦੋਨੋਂ ਦੋਨੋਂ ਘੋੜਾ ਬਣੋ, ਘੋੜਾ ਬਣੋ, ਆ ਘੋੜਾ ਬਣੋ, ਪਾਪਾ ਘੋੜਾ ਬਣੋ।
ਨੋ, ਮੈਂ ਨਹੀਂ ਪੜਨਾ। ਪਾਪਾ, ਇੱਕ ਜਣੇ ਨੇ ਬੈਠਣਾ, ਦੋ ਜਣੇ ਮੇਰੇ ਢੂਹੀ ਦੁਖਣ ਲਾ ਦੇਣੇ ਤੁਸੀਂ।
ਚਲੋ ਚੱਲ
ਰਸਮ ਹੌਲੀ
ਉਹ ਮੈਂ ਕੀ ਕਰ ਰਿਹਾ? ਚਲੋ ਚਲੋ, ਮੈਂ ਬੈਠਦੀ ਦੋਣਾ ਉੱਠ ਪਹਿਲਾਂ ਮੈਂ ਬੈਠਦਾ, ਮੈਂ ਮੈਂ ਟੁੱਟ ਗਿਆ।
ਆਈ ਦਗੜ ਦਗੜ ਨਹੀਂ ਟੁੱਟਦਾ।
ਆ ਮੈਂ ਟੁੱਟੀ, ਆ ਮੈਂ ਟੁੱਟੀ, ਟੁੱਟ ਗਿਆ। ਸੱਟ ਕਰ ਦੇ ਉੱਪਰ ਆ।
ਓਏ ਹੋਏ ਹੋਏ,
ਥੋੜਾ ਜਿਹਾ ਉੱਧਰ ਨੂੰ ਹੋ, ਮੈਂ ਵੀ ਬੈਠਣਾ। ਆ
ਗਿਰ ਗਿਆ, ਓ ਗਿਰ ਗਿਆ, ਗਿਰ ਗਿਆ, ਗਿਰ ਗਿਆ।
ਨਹੀਂ ਤਾਂ ਮੈਂ
ਆ ਗਿਆ ਬਾਰੀ ਬਾਰੀ, ਇੱਕ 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 ਚੜ ਚੜ ਬਾਰੀ ਬਾਰੀ।
ਪਹਿਲਾਂ ਮੇਰੀ ਵਾਰੀ ਆ। ਨਹੀਂ, ਪਹਿਲਾਂ ਮੇਰੀ ਵਾਰੀ ਆ। ਪਹਿਲਾਂ ਮੈਂ ਜਾਊਂਗੀ, ਪਹਿਲਾਂ ਮੈਂ ਜਾਊਂਗੀ।
ਲੋ ਜੀ, ਮੈਂ ਤੇ ਦੀਪ, ਅਹ ਰਸਮਦੀਪ, ਦੀਪ ਇਹ ਨਿਕਲ ਗਿਆ, ਇਹ ਵੀ ਦੀਪ ਹੀ ਆ। ਚਲੋ ਹੁਣ ਅਸੀਂ ਚੱਲੇ ਮਾਰਕੀਟ, ਰੋਟੀ ਪਾਣੀ ਖਾ ਲਿਆ, ਸਾਰਾ ਕੁਝ ਕਰ ਲਿਆ। ਹੁਣ ਚੱਲੇ ਅਸੀਂ ਦੋਹੇ ਜਣੇ ਬਾਪਤੀ ਗੇੜੀ ਸੀੜੀ ਕੱਢਣ ਮਾਰਕੀਟ ਦੇ ਵਿੱਚ। ਜੋਬਨ ਸਿੰਘ ਘਰੇ ਆ, ਉਹ ਮੌਸਮ ਖਰਾਬ ਸੀ ਥੋੜਾ ਜਿਹਾ, ਇਸ ਕਰਕੇ ਉਹਨੂੰ ਨਹੀਂ ਲੈ ਕੇ ਆਂਦਾ। ਫਿਰ ਜੇ ਦੋਹੇ ਜਣੇ ਇਕੱਠੇ ਹੋ ਜਾਂਦੇ ਆ, ਫਿਰ ਲੜਦੇ ਬਹੁਤ ਆ ਇਹ, ਹਨਾ? ਹਾਂ। ਲੋ ਵੀ, ਮਾਰਕੀਟ ਜਾਣ ਤੋਂ ਪਹਿਲਾਂ ਆਪਾਂ ਨੇ ਜਾਣਾ ਹਸਪੀਟਲ। ਸੱਚ, ਇੱਥੇ ਅਪਾਇੰਟਮੈਂਟ ਲੈਣੀ ਆ ਆਪਾਂ ਨੇ, ਬਲੱਡ ਟੈਸਟ ਕਰਾਉਣਾ, ਉਹਦੀ ਲੈਣੀ ਆ। ਇੱਕ ਦੋ ਕੰਮ ਹੋਰ ਉਹ ਕਰਨ ਵਾਲੇ ਆ ਇੱਥੇ। ਤੇ ਆਹ ਪਿੰਡ ਵੀ ਤੁਹਾਨੂੰ ਦਿਖਾਊਂਗਾ ਮਾੜਾ ਜਿਹਾ, ਪਿੰਡ ਵੀ ਬਹੁਤ ਸੋਹਣਾ ਇਹ ਇਹ ਪਿੰਡ ਵੀ ਦਿਖਾਵਾਂਗੇ ਬਾਅਦ ਚ।
ਲੋ ਵੀ ਆਹ ਵਾਲਾ ਹਸਪੀਟਲ ਆ ਕਲਚੀਨਾ ਤੇ, ਜਿੱਥੇ ਆਪਾਂ ਚੱਲੇ ਹੁਣ। ਇੱਦਾਂ ਜੀ ਦੇਖਦੇ ਹਾਂ ਹੁਣ ਜੇ ਅਪਾਇੰਟਮੈਂਟ ਮਿਲ ਜਾਵੇ ਇੱਥੇ, ਤੇ ਮਿਲਦੇ ਤੁਹਾਨੂੰ ਬਾਅਦ ਦੇ ਵਿੱਚ। ਹਸਪੀਟਲ ਦੇਖ ਲਓ ਇੱਟਲੀ ਦਾ ਬਾਈ, ਕਿੰਨੀ ਸਾਫ ਸਫਾਈ ਹੈ ਇੱਥੇ ਵੀ, ਪੂਰੀ ਫੁੱਲ ਹੈ। ਆਹ ਮਸ਼ੀਨਾਂ ਲੱਗੀਆਂ ਹੋਈਆਂ ਚਾਹ ਵਾਲੀਆਂ, ਖਾਣ ਪੀਣ ਵਾਲੀਆਂ, ਤੇ ਆਪਾਂ ਆਪਾਂ ਨੂੰ ਕੱਢਣੀ ਪੈਣੀ ਪਰਚੀ। ਸਰਵਿਸ ਪੋਸਟਾਲ ਇੱਥੇ ਫਿਰ ritiro servizio C U P prenotazione eh, prenotazione della locale cittadini online। ਕਿੱਧਰੋਂ ਨਿਕਲਦੀ ਹੈ? ਆ ਗਈ। ਜ਼ੀਰੋ ਛਿਆਲੀ ਨੰਬਰ ਆਪਣਾ। ਚਲੋ ਰਸਮ ਆ ਜਾ ਪੁੱਤ। ਦੇਖੋ ਸਾਫ ਸਫਾਈ ਕਿੰਨੀ ਬਾਈ। ਕੀ ਲੈਣਾ? ਪਾਣੀ ਘਰੇ ਪੀਂਦੇ ਪੀਂਦੇ ਨਹੀਂ ਪਾਣੀ ਘਰੇ ਤੋਂ? ਹੁਣ ਤਾਂ ਪੀ ਕੇ ਆਇਆ ਪਾਣੀ ਤੋਂ ਹੈ।
ਕਦ
ਅੱਜ ਲੱਡੂ ਚੱਲੀ ਗਿਆ ਪਾਣੀ ਪੀਣਾ ਹੈ ਨਾ। ਬਸ ਮਸ਼ੀਨ ਦੇਖ ਲਈ, ਮਸ਼ੀਨ ਚੋਂ ਕੱਢਣਾ ਬਸ। ਹਾਂ ਚਲੋ ਆ ਜਾ ਹੁਣ ਚੱਲੀਏ।
ਉਹਦੇ ਤਾਂ ਉਹਦੇ ਚ ਗੱਡੀ ਚ ਵੀ ਪਈ ਗੱਡੀ ਚ।
ਹੂੰ ਹੂੰ ਚੱਲ ਚੱਲ ਚੱਲ, ਉਸ਼ੀ ਤਾਂ ਆ ਗਿਆ, ਚੱਲੀਏ। ਬਿਲਡਿੰਗ ਉਹ ਤਾਂ ਬਹੁਤ ਪੁਰਾਣੀ ਆ ਇਹ ਬਾਈ, ਘਣੀ ਮੇਨਟੇਨ ਕਰਕੇ ਰੱਖੀ ਹੋਈ ਹੈ, ਸਾਂਭ ਸੰਭਾਲ ਬਹੁਤ ਰੱਖੀ ਹੋਈ ਹੈ ਉਰੇ। ਹੁਣ ਤੁਹਾਨੂੰ ਬਾਹਰੋਂ ਦਿਖਾਉਣਾ ਇੱਥੇ, ਬਾਹਰੋਂ ਵੀ ਲੋਕੇਸ਼ਨ ਬੜੀ ਸੋਹਣੀ ਹੈ ਇੱਥੇ। ਚੱਲ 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 ਮੇਰਾ ਪੁੱਤਰ। ਓ ਡਰ ਗਿਆ, ਹਾਏ ਠੰਡ ਓਏ ਠੰਡ। ਬੱਲਾ ਬੱਲਾ, ਚਰਚ ਦੇਖੋ ਪਹਿਲਾਂ, ਸਭ ਤੋਂ ਪਹਿਲਾਂ ਤਾਂ ਕਿੰਨੀ ਸੋਹਣੀ ਲੱਗਦੀ ਹੈ।
ਕੰਧ ਕੰਧ ਦੇਖ।
ਹੈ ਪੁੱਤ? ਹਾਂ, ਕੰਧ ਦੇ ਡਿਜ਼ਾਈਨ ਪਾਇਆ ਵਾ ਉਹ।
ਸੁਪਰਮੈਨ
ਹਾਂ, ਦੇਖ ਕੇ ਧਿਆਨ ਨਾਲ। ਅੱਜ ਹੈਗਾ ਚਾਰ ਡਿਗਰੀ ਟੈਂਪਰੇਚਰ ਉੱਦਾਂ। ਲੈ ਪੁੱਤ, ਪਹਿਲਾਂ ਰੱਖ ਦੇ ਪੇਪਰ ਆਪਾਂ ਗੱਡੀ 'ਚ।
ਫਿਰ ਮਾਰ
ਜਿਸ ਪਿੰਡ ਵਿੱਚ ਆਪਾਂ ਘੁੰਮ ਰਹੇ ਹਾਂ, ਜਿੱਕਣਾ ਤੁਹਾਨੂੰ ਪਹਿਲਾਂ, ਇਸ ਪਿੰਡ ਦਾ ਨਾਮ ਹੈ ਕਲਚੀਨਾਤੇ, ਤੇ ਆਪਣੇ ਪਿੰਡ ਦੇ ਬਿਲਕੁਲ ਲਾਗੇ ਹੀ ਆ ਪਿੰਡ, ਤੇ ਇਹ ਵੀ ਬੜਾ ਸੋਹਣਾ ਪਿੰਡ ਆ। ਇੱਥੇ ਦੀ ਚਰਚ ਬੜੀ ਸੋਹਣੀ ਆ। ਘੰਟਾ ਘਰ ਦੇਖੋ ਕਿੰਨਾ ਘੈਂਟ ਲੱਗਦਾ। ਤੇ ਸਾਹਮਣੇ ਹੈਗਾ ਸਾਰਾ ਮਾਰਕੀਟ ਏਰੀਆ, ਕਾਫੇ ਬਾਰ ਵਗੈਰਾ।
ਪਰ ਨੀ
ਸਪੈਸ਼ਲੀ ਲੈ ਕੇ ਆਇਆ ਮੈਂ ਆਪਣੇ ਪੁੱਤ ਨੂੰ ਘੁਮਾਉਣਾ ਇੱਥੇ।
ਨੀ
ਹੈਂ, ਅੱਜ ਟੋਪੀ ਵੀ ਨਹੀਂ ਲੈ ਕੇ ਆਇਆ ਲੱਡੂ।
ਬਾਰ ਨੀ
ਹੂੰ ਬਾਹਰ ਕੱਲੀ ਬਾਹਰ, ਹਾਂ ਬਾਹਰ ਨੀਨੀ ਬਹਿਰੋ ਬਾਈ, ਉਹ ਲਿਖਿਆ ਹੋਇਆ ਬਾਹਰ ਨੀਨੀ। ਬਰਾਵਾ ਰਸਮ।
ਨੀ ਬਾਰ ਦੇਣਾ।
ਪੱਥਰਾਂ ਦੇ ਨਾਲ ਦੇਖੋ ਸਟਾਰ ਬਣਾਇਆ ਹੋਇਆ, ਕਿੰਨਾ ਘੈਂਟ ਕਰਿਆ ਹੋਇਆ ਡਿਫਰੈਂਟ।
ਰੋੜੀਆਂ ਵੀ ਪਈ ਹੋਏ।
ਰੋੜੀਆਂ ਵੀ ਹਾਂ ਤੋਂ ਘਾਹ ਤੋਂ ਲਾਈਆਂ ਵੀ, ਉਹ ਵੀ ਘਾਹ ਨਿਕਲੂਗਾ ਫਿਰ ਸੋਹਣਾ ਲੱਗਦਾ। ਤੇ ਆਹ ਫਰੰਟ ਆ ਚਰਚ ਦਾ, ਬੜਾ ਹੀ ਪਿਆਰਾ ਹੈ, ਬਹੁਤ ਪੁਰਾਣੀ ਚਰਚ ਆ ਇਹ ਤੇ ਬੜੀ ਪਿਆਰੀ ਲੱਗ ਰਹੀ ਹੈ।
ਠੰਡ ਦੇ ਵਿੱਚ ਕੋਈ ਨਿਕਲਦਾ ਵੀ ਨਹੀਂ ਛੇਤੀ ਛੇਤੀ ਬਾਹਰ। ਸਵੇਰੇ ਸਵੇਰੇ ਮੀਂਹ ਪੈ ਕੇ ਹਟੇ ਅੱਜ, ਨਹੀਂ ਤਾਂ ਪਹਿਲਾਂ ਸਾਜਰੇ ਆਉਣਾ ਤਾਂ ਸਾਜਰੇ ਮੀਂਹ ਪੈਂਦਾ ਤਾਂ ਬਹੁਤ ਜ਼ਿਆਦਾ। ਹੁਣ ਮਾੜਾ ਜਿਹਾ ਬੱਦਲਵਾਈ ਘਟੀ ਆ ਤੇ ਹੁਣ ਨਿਕਲਣ ਦਾ ਮੌਕਾ ਮਿਲਿਆ ਆਪਾਂ ਨੂੰ।
ਉਹ ਪਾਪਾ, ਉੱਥੇ ਚੱਲੋ ਉਰੇ ਉਰੇ ਜਾਣਾ।
ਕਿੱਥੇ ਕਿੱਥੇ ਜਾਣਾ?
ਉਹ ਦੇਖੋ ਕਿਆ ਬਣਿਆ ਪਿਆ।
ਉਹ ਹਾਂ ਬਾਈ, ਚਲੋ ਉਹ ਵੀ ਦਿਖਾ ਦੇ ਫਿਰ। ਅੱਜ ਮੇਰੀ ਗਾਈਡ ਆ ਰਸਮ, ਇਹ ਦੱਸ ਰਹੀ ਹੈ ਮੈਨੂੰ ਹੁਣ।
ਪਰ
ਲੱਕੜ ਦੇ ਉੱਪਰ ਕਲਰ ਇਦਾਂ ਹੀ ਲੱਕੜ ਨੂੰ ਵੱਢ ਵੱਢ ਕੇ ਬਣਾਇਆ ਹੋਇਆ ਹੈ।
ਆਪਾਂ ਕਲਰ ਵੀ ਤਾਂ ਕਰ ਸਕਦੇ ਸਿੱਧਾ।
ਆ ਦੇਖ ਕਿੰਨਾ ਸੋਹਣੀ ਡਰਾਇੰਗ ਕਲਾਕਾਰੀ ਕਰੀ ਹੋਈ ਹੈ।
ਪਰ ਕਲਰ ਵੀ ਤਾਂ ਕਰ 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 ਸਕਦੇ ਤੇ ਹਨਾ, ਕਲਰ ਵੀ ਤਾਂ ਕਰ ਸਕਦੇ।
ਹੈ ਕਲਰ ਵੀ ਕਰ ਸਕਦੇ ਤੇ ਹਾਂ, ਕੋਈ ਉਹ ਨਹੀਂ ਤਾਂ ਕਲਰ ਵੀ ਕਰ ਸਕਦੇ, ਪਰ ਇਦਾਂ ਵੀ ਸੋਹਣਾ ਲੱਗਦਾ ਪੁੱਤ, ਯੂਨੀਕ ਜਿਹਾ ਬਹੁਤ।
ਐਡਾ ਕੀ ਕਰਨਾ
ਔਰ ਇਸ ਲਈ ਲਿਖਿਆ ਬੋਨੋ ਫੇਸ ਤੇ ਆ ਥੱਲੇ ਮੈਟ ਦੇ ਉੱਪਰ
ਇੱਥੇ ਵਨ
ਔਰਾਤੋਰੀ ਹੋਏ ਵੀ, ਔਰਾਤੋਰੀ ਜਿੱਦਾਂ ਆਪਣਾ ਔਰਾਤੋਰੀ ਦੀ ਕਲਚੀਨਾ ਤੇ।
Oratorio ਦੀ
ਜਿਹੜੀ ਇਹ ਤੁਸੀਂ ਚਰਚ ਦੇਖ ਰਹੇ ਆ, ਇਹ ਚਰਚ ਦਾ ਨਾਮ ਆ ਪਾਰੋਕਰੀਆ ਦੀ ਸਾਂਤਾ ਮਰੀਆ ਅਜ਼ੂੰਤਾ। ਬਹੁਤ ਔਖਾ ਜਿਹਾ ਨਾਮ ਆ ਵੈਸੇ। ਚੱਲ ਪੁੱਤਾ ਚੱਲੀਏ ਹੁਣ ਮਾਰਕੀਟ ਆਪਾਂ ਚੱਲੀਏ। ਯਾਰ ਮੀਂਹ ਆਉਣੇ ਵਾਲੇ ਨੂੰ ਤਿਆਰ ਆ ਦੁਬਾਰ ਤੋਂ, ਇਸ ਤੋਂ ਪਹਿਲਾਂ ਕਿ ਮੀਂਹ ਆਵੇ। ਹਾਂ ਪੁੱਤ, ਛਤਰੀ ਵੀ ਨਹੀਂ ਹੈਗੀ ਤੇ ਹੁਣ ਮਾਰਕੀਟ ਚੱਲੀਏ ਤੇ ਸਮਾਨ ਲੈ ਘਰ ਨੂੰ ਜਾਣਾ।
ਉਹ ਗੱਡੀ
ਹਾਂ ਪੁੱਤ,
ਉਹ ਗੱਡੀ ਕਿਹਦਾ ਉਹਦੇ ਤੇ
ਗੱਡੀ 'ਚ ਜਾਣਾ ਪੁੱਤ, ਪਰ ਸਮਾਨ ਤਾਂ ਲੈਣਾ ਹੀ ਆ ਨਾ।
ਹਾਂ ਤੇ
ਜਿਹੜਾ ਤੁਸੀਂ ਉਹ ਸਾਹਮਣੇ ਦੇਖੀ ਜਾਂਦੇ ਹੋ ਸਕਰੀਨ ਦੇ ਵਿੱਚ, ਉਹ ਜੀਸੂ ਹੈ ਤੇ ਉਹਦੇ ਬੈਕ ਸਾਈਡ ਹੈਗਾ ਹਸਪੀਟਲ, ਜਿੱਥੇ ਆਪਾਂ ਪਹਿਲਾਂ ਜਾ ਕੇ ਆਏ ਆ,
ਉਹ ਜੀਜ਼ੂ ਆ। ਜੀਜ਼ੂ ਨਹੀਂ, ਜੀਜ਼ੂ ਜੀਜ਼ੂ ਜੀਜ਼ੂ
ਯਾਨੀ ਕਿ ਫਰੰਟ ਵੀ ਉੱਥੇ ਦਾ। ਤੇ ਆਹ ਵਾਲਾ ਪਿਆਸਾ ਲੋਕਾਂ ਨੇ ਬੈਠਣ ਬੂਠਣ ਨੂੰ ਇੱਥੇ ਟਾਈਮ ਪਾਸ ਦੀ ਜਗ੍ਹਾ ਬਣੀ ਹੋਈ ਹੈ।
ਜੀਜ਼ੂ ਜ਼ੂ। ਤਾਂ ਹੁਣ ਤਾਂ ਗਿੱਲਾ ਹੈ। ਹੂੰ ਉੱਥੇ ਇੱਕ ਕੰਡੇਲਾ ਵੀ ਪਿਆ ਸਾਹਮਣੇ।
ਹੁਣ ਤਾਂ ਗਿੱਲਾ ਹੈ ਪੁੱਤ। ਇਹ ਬਣਾਇਆ ਵਾ ਅਠਾਰਾਂ ਸੌ ਚੁਰੰਜਾ ਦਾ।
ਅਰੇ ਮੈਂ ਪੜਦਾ ਪੂਰੇ ਪੜੀਏ।
ਤੇ ਇਸ ਤੋਂ ਦੀ ਪੜ੍ਹ ਲੈ, ਚੱਲ ਪੜ੍ਹ ਲਾ।
Ricordo di feste straordinarie.
ਹੂੰ
ਹੁਣ ਕਿੰਨਾ ਨੰਬਰ ਹੈ? ਨੰਬਰ
mille ottocento cinquantaquattro।
mille cinquantaquattro. Testimonio di fede.
ਬੈਠ ਗਿਆ? ਚਲੋ ਬੈਠੋ ਫਿਰ ਚੱਲੀਏ। ਲੋ ਵੀ ਹੁਣ ਚੱਲੇ ਆਪਾਂ ਮਾਰਕੀਟ।
ਰੁਕੋ, ਬਾਹਰ ਮੈਂ ਅੰਦਰੋਂ ਤੁਸੀਂ ਬਾਹਰ
ਕਿਆ ਹੋ ਗਿਆ? ਆਪਾਂ ਕੈਂਡੀ ਵੀ ਜਾਣਾ ਹੈ ਨਾ, ਕੈਂਡੀ 'ਚ ਵੀ ਜਾਣਾ ਪੁੱਤ।
ਕਹਿੰਦੀ
ਇੱਥੇ ਨੂੰ ਮੋੜ ਦਿੰਦੇ ਫਿਰ।
ਲੋ ਜੀ, ਹੁਣ ਆ ਗਏ ਆਪਾਂ ਮਾਰਕੀਟ ਦੇ ਵਿੱਚ। ਪਹਿਲਾਂ ਜਾ ਆਪਾਂ ਨੇ ਦੂਜੀ ਮਾਰਕੀਟ, ਇੱਥੋਂ ਇੱਕ ਥੋੜ੍ਹਾ ਸਮਾਨ ਲੈਣਾ, ਕੈਂਡੀ ਕੈਂਡੀ ਜਾ ਕੇ ਕੈਂਡੀ, ਉਹ ਤੋਂ ਬਾਅਦ ਲੈਣਾ ਘਰ ਦਾ ਸਮਾਨ।
ਖਾਂਦੀ ਖਾਂਦੀ ਆ ਖਾਂਦੀ ਖਾਂਦੀ ਆ ਪਾਪਾ ਗਾਂਧੀ ਖਾਂਦੀ ਗਾਂਧੀ
ਹੈਂ, ਟੋਪੀ ਲੈ ਕੇ ਆਉਣ ਦੀ ਪਤਾ ਇੰਨੀ ਠੰਡ ਅੱਜ। ਕੈਂਡੀ ਘਰੇਲੂ ਦੇ ਲੋੜੇ ਨਹੀਂ ਬਤਾ ਜਾ, ਬਸ ਕਰੀਮ ਤਾਂ ਲੈ ਕੇ ਜਾਣੀ ਇਕੱਲੇ। ਲੋ ਵੀ ਹੈ ਮਾਰਕੀਟ, ਸਾਰਾ ਕੁਛ ਘਰ ਦਾ, ਸਰਫਾ ਸੁਰਫਾ, ਕਿਚਨ ਦਾ ਸਮਾਨ, ਸਾਫ ਸਫਾਈ ਦਾ ਸਮਾਨ, ਸ਼ੈਂਪੂ, ਕਰੀਮਾਂ, ਸਾਰਾ ਕੁਝ ਮਿਲਦਾ। ਹਾਂ, ਕਿੱਧਰ ਲੱਗੇ ਮੈਂ ਉੱਧਰ ਆ, ਮੈਂ ਨਾ ਦੂਜੀ ਸਾਈਡ ਇੱਧਰ। ਦੇਖਣਾ ਤੇਰੇ 'ਚ ਕਿੰਨਾ ਕੁ ਜ਼ੋਰ ਅੱਜ। ਚੱਲ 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 ਚੱਲ, ਅੱਗੇ ਵਿੱਚ ਬੈਠਦੇ ਨੇ ਰੋਜ਼ੇ, ਅੱਜ ਰੋਡ ਨਹੀਂ ਪੈਣੀ ਹੈ। ਸਾਹ ਤਾਂ ਆਉਣੀ ਚੜਨ ਲੱਗ ਗਿਆ ਤੈਨੂੰ। ਭੇਡ ਹਟ ਰਹਿਣ ਦੇ ਇਹਨੂੰ, ਰੋੜੇ ਨਹੀਂ, ਬਸ ਥੋੜੀ ਸਮਾਨ ਆ।
ਲਓ ਆ ਤਾਂ
ਦੇਖ ਲੈ ਦੇਖ ਲੈ ਦੇਖ ਲੈ। ਫਰੂਟ ਤਾਂ ਹੈਗਾ, ਫਰੂਟ ਤਾਂ ਲੈਣਾ ਨਹੀਂ, ਫਰੂਟ ਤਾਂ ਸਮਕਾ ਖਰਾਬ ਹੀ ਹੋ ਗਿਆ ਪੁੱਤ ਪਿਆ ਕਰੇ।
ਔਰੇਂਜ ਲੈ ਲਓ, ਔਰੇਂਜ ਥੋੜੀ ਖਰਾਬ ਪਿਆ।
ਹਾਂ
ਔਰੇਂਜ ਲੈ ਲਓ।
ਆ ਜਾ ਪੁੱਤ, ਰਹਿਣ ਦੇ ਹੁਣ।
ਔਰੇਂਜ ਥੋੜੀ ਖਰਾਬ ਪਈ।
ਕਿੱਥੇ ਘਰੇ?
ਔਰੇਂਜ ਖਾਂਦੀ ਥੋੜੀ ਥੋੜੀ ਖਰਾਬ ਪਈ।
ਮਾੜਾ ਜਿਹਾ ਬਾਈ ਮਾਰਕੀਟ ਆ ਜਾਓ, ਡੈਡ ਡੈਡ ਫੋਨ ਆ ਜਾਏ ਪਿੱਛੋਂ, ਆ ਵੀ ਚੱਕ ਲਿਆਓ, ਆ ਵੀ ਚੱਕ ਲਿਆਓ, ਆ ਵੀ ਚੱਕ ਲਿਆਓ। ਜਦੋਂ ਘਰ ਤੇ ਤੁਰੇ ਤੇ ਅਸੀਂ ਸਿਰਫ ਦੋ ਚੀਜ਼ਾਂ ਲੈਣ ਆਏ ਆਏ ਤੇ ਹੁਣ ਕਿੰਨੀਆਂ ਹੀ ਹੋ ਗਈਆਂ। ਡੈਡ ਡੈਡ ਫੋਨ ਆਈ ਜਾਂਦੇ ਪਿੱਛੋਂ, ਆ ਵੀ ਚੱਕ ਲਿਓ, ਆ ਵੀ ਚੱਕ ਲਿਓ। ਫਾਇਰ ਤਾਂ ਲੈ ਵੀ ਨਹੀਂ। ਰਸਮ ਧਿਆਨ ਨਾਲ ਸਮਾਨ ਰੱਖ ਰਹੇ ਹੈ ਪੁੱਤੋ ਮੂਰੇ, ਉਹ ਧਿਆਨ ਨਾਲ ਜਾ। ਪਾਸਤਾ ਹੈਗਾ ਹੈਗਾ ਪਾਸਤਾ ਦਾ ਪਿਆ ਪੁੱਤ। ਅੱਗੇ ਹੋ ਥੋੜੀ ਜਿਹੀ, ਅੱਗੇ ਹੋ। ਚੱਲ ਚੱਲ, ਉਹ ਫਾਇਰ ਤਾਂ ਲੱਗੂ ਮੈਨੂੰ ਲੱਗਦਾ ਇੱਕ ਦੋ ਦਿਨ ਚ, ਜਿਹੜੀ ਐਨੀ ਪੱਟ ਕੱਟ ਕਰ ਲੱਗੇ ਵੇ। ਲੋ ਵੀ ਸਮਾਨ ਕਰ ਲਈ ਸ਼ਾਪਿੰਗ ਆਪਣੇ, ਸ਼ੁਕਰ ਆ ਥੋੜਾ ਹੀ ਸਮਾਨ ਤਾਂ ਇਹਨਾਂ ਬਾਹਲਾ ਨਹੀਂ ਤਾਂ ਹੈਗਾ। ਤੇ ਹੁਣ ਚੱਲੀਏ ਘਰ ਨੂੰ, ਠੰਡ ਬਹੁਤ ਆ। ਉਹ ਸਾਡਾ ਰਸਮਾ ਕਿੱਥੇ ਗਿਆ? ਉਹ ਬੈਠਾ ਪਿੱਛੇ ਬਾਈ, ਇਹ ਗੁੱਸੇ ਹੋ ਗਿਆ, ਇਹ ਇਹਨੂੰ ਰਗਾਲ ਨਹੀਂ ਮਿਲੀ ਅੱਜ, ਗੁੱਸੇ ਹੋ ਗਿਆ ਇਹ। ਹਜੇ ਕਮਾਨ ਸਮਾਨ ਲਿਆ ਘਰੇ ਬੈਠੇ ਨਹੀਂ ਹਜੇ, ਨਾਲ ਦੀ ਨਾਲੇ ਓਪਨਿੰਗ। ਇਹ ਹੈਗੇ ਮੇਰੇ ਘਰ ਦੀਆਂ ਦੋ ਤਕੜੀਆਂ ਭੁੱਖਾਂ ਜੋ ਕਦੇ ਨਹੀਂ ਰੱਜਦੀਆਂ, ਜਿੰਨਾ ਮਰਜ਼ੀ ਖਿਲਾ ਲਓ ਇਹਨਾਂ ਨੂੰ, ਹਨਾ। ਲੜਦਾ ਨਹੀਂ ਹੁਣ। ਨੋ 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 ਨੋ। ਮੈਂ ਮੈਂ ਦਵਾਉਣਾ, ਮੈਂ ਦਵਾਉਣਾ, ਮੈਂ ਦਵਾਉਣਾ, ਮੈਂ ਦਵਾਉਣਾ। ਕਿਆ ਲੈਣਾ? ਲੈਣਾ ਕਿਆ?
ਪਾਪਾ ਮੈਨੂੰ
ਐਕਣ ਨਹੀਂ ਖੇਡਣਾ, ਭੱਜ ਕੇ ਨਹੀਂ ਖੇਡਣਾ ਫਿਰ।
ਆ ਕਾਜ ਬਿਠਾ ਲਿਆ ਬਗਾ ਇਹਨੂੰ?
ਬੇਬੀ ਹੈ ਇਹ।
ਬੇਬੀ ਤਾਂ ਹੈ, ਬਿਠਾ ਲਿਆ ਬਗਾ ਬੇਬੀ ਨੂੰ ਕਰੇ।
ਕਿਉਂਕਿ ਇਹ ਅੱਗੇ ਨੂੰ ਹੈ ਇੱਕ।
ਹਾਂ, ਸੱਜਲੀ ਨਹੀਂ ਬਣਾਈ ਵੀ ਦੀ ਬੇਚੱਲਾ ਬੇ ਜੋ ਨਾ।
No, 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 metti qua.
Ma dove sono andate le cose?
Ma indietro.
ਧਿਆਨ ਨਾਲ ਸੱਟ ਨਾ ਖਾ ਲਿਓ ਪੁੱਤ। ਆ ਦੂਆ ਰੱਖਿਆ ਕੱਪੜਿਆਂ ਵਾਲਾ ਉਹ ਡੱਬ, ਟੱਬ 'ਚ ਬਿਠਾ ਲਿਆ ਵਾ।
No, così va bene. Ah.
ਤੁਸੀਂ ਦੇਖ ਲਓ ਖਲਾਰਾ, ਦੇਖ ਲਓ ਕਿਵੇਂ ਮਿੰਟ ਬਾਅਦ ਜਿਹੜੇ ਖਲਾਰਾ ਆ, ਦੇਖ ਲਓ ਬਾਈ ਤੁਹਾਡੇ ਸਾਹਮਣੇ ਆ।
Ah.
ਅਜੇ ਅੱਧਾ ਘੰਟਾ ਨਹੀਂ ਹੋਇਆ ਸਾਨੂੰ ਠੀਕ ਕਰਕੇ ਗਿਆ ਨੂੰ।
Ah. No, allora, forse meglio mettere così.
ਚਲੋ ਖੈਰ।
Così. Ah.
ਕਾਦਰ ਨਾ ਕਾਦਰ ਨਾ ਰਸਮ, ਜਿੱਦਣ ਤੇਰਾ ਸਕੂਲ ਲੱਗਣਾ ਨਾ, ਅਸੀਂ ਮੱਥਾ ਟੇਕਣਾ ਉਦਣ, ਤੈਨੂੰ ਪਤਾ?
ਫਿਰ ਮੈਂ ਕੋਲ ਨਾ
ਹਾਂ ਹਾਂ, ਨਾ ਨਾ, ਜਿੱਦਣ ਤੂੰ ਸਕੂਲ ਜਾਣਾ ਛੁੱਟੀਆਂ ਤੋਂ ਬਾਅਦ ਅਸੀਂ ਮੱਥਾ ਟੇਕਣਾ।
ਕਹਤੇ ਉਹ ਤਾਂ
ਹਾਂ, ਤੂੰ ਇਹਦਾ ਦਿਮਾਗ ਚੱਕਿਆ ਪਿਆ, ਸਾਡਾ ਦਿਮਾਗ ਨਹੀਂ ਚੱਕਿਆ ਪਿਆ। ਅੱਛਾ, ਐਨੀ ਤਾਂ ਨਾ ਕਰਿਆ ਕਰੋ। ਅੱਛਾ
ਚਲਾਉਣ ਲੱਗੀ।
ਲੋ ਵੀ ਦੇਖੋ, ਤੁਹਾਨੂੰ ਕੀ ਚੀਜ਼ ਦਿਖਾਵਾਂ, ਦੇਖੋ ਭੱਜ। ਲੋ ਵੀ ਬਲੌਗ ਦੀ ਸਮਾਪਤੀ ਕਰਨੀ ਆਪਾਂ ਨੇ ਹੁਣ, ਆਜੋ।
ਮੈਂ ਕਿਹੜਾ ਵਲੌਗ ਬਣਾਤਾ ਅੱਜ?
ਉਹ ਬਲੌਗ ਬਣਾਇਆ ਤਾਂ ਅੱਜ ਆਪਾਂ ਗਏ ਨਹੀਂ ਹੈਗੇ, ਚਰਚ ਦੇਖ ਕੇ ਆਏ, ਹਸਪੀਟਲ ਦੇਖ ਕੇ ਆਏ, ਮਰਕਾਤ ਜਾ ਕੇ ਆਏ ਆ। ਉਹ ਜਵਨਦੀਪ ਬਲੌਗ,
ਤੇ ਤੁਸੀਂ ਝੂਠ ਬੋਲਦੇ ਆ।
ਉਹ ਮੈਂ ਝੂਠ ਨਹੀਂ ਬੋਲਦਾ, ਸੱਚੀ ਜਾ ਕੇ ਆਏ ਤੇ ਅਸੀਂ, ਤੈਨੂੰ ਨਹੀਂ ਲੈ ਕੇ ਗਏ ਅੱਜ, ਤੈਨੂੰ ਲੈ ਕੇ ਨਹੀਂ ਗਏ, ਇਹਨਾਂ ਅੱਜ ਲੈ ਕੇ ਨਹੀਂ ਗਏ ਆਪਾਂ।
ਉਹ ਤਾਂ ਕਹਿੰਦਾ ਠੀਕ ਆ ਲਵਾ, ਠੀਕ ਆ ਲਵਾ ਕੇ ਤੁਸੀਂ
ਟੀਕਾ ਨਹੀਂ ਲਵਾਇਆ ਹੈਗਾ ਦੀਦੀ ਦੇ ਠੰਡ ਕਰਕੇ।
ਕਾਠ ਤੂੰ ਝੂਠ ਬੋਲਦਾ ਤੇ
ਉਹ ਝੂਠ ਕੋਈ ਨਾ, ਤੂੰ ਤੂੰ ਜ਼ਿਆਦਾ ਸੱਚ ਬੋਲਦਾ ਤੂੰ।
ਡਾਕਟਰ ਬੰਦ ਤਾ।
ਹਾਂ, ਡਾਕਟਰ ਹੈ ਨਹੀਂ ਤਾਂ ਅੱਜ, ਡਾਕਟਰ ਬੰਦ ਤਾਂ ਅੱਜ। ਚਲੋ ਆਜੋ ਫਿਰ, ਬਲੌਗ ਦੀ ਸਮਾਪਤੀ ਕਰਨੀ ਆਪਾਂ ਨੇ, ਆਜੋ।
ਆਈ ਓਕੇ।
ਓਹੋ, ਰਸਮ ਰੰਗ ਫੇਰ ਕੱਢ ਲਿੱਤਾ ਪੁੱਤ।
ਉਹ ਨਹੀਂ, ਦੋ ਨਿਕਲੇ।
Try to understand please,
No, thank you. ਮੈਂ ਚੱਲ।
don't underestimate the power of Mandeep Singh ਆ। Don't underestimate the power of Mandeep Singh. Mandeep Singh ਆਜੋ ਓਏ।
Rasmandeep.
ਲੋ ਜੀ, ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ।
ਸਬਸਕ੍ਰਾਈਬ
ਬੰਦਾ ਤੇ ਭੱਜਿਆ ਹੋਊਗਾ ਦੇਖੋ। ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਆਪਾਂ। ਉਮੀਦ ਕਰਦੇ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਲਾਈਕ ਕਰੋ, ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰੋ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
Bye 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 bye.
Bye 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 bye.